ਮੇਰੇ ਜਿੰਦਰ ਘਰ ਤੁਸੀਂ ਦੇਖ ਰਹੇ ਹੋ ਸ਼ਰਪਰ ਫੌਕਸ ਅੱਜ ਦੁਨੀਆ ਭਰ ਵਿੱਚ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਹੈ ਭਾਸ਼ਾਈ ਤੇ ਸੱਭਿਆਚਾਰਕ ਵਿਭਿੰਨਤਾ ਬਾਰੇ ਜਾਗਰੂਤ ਕੀਤਾ ਜਾ ਰਿਹਾ ਹੈ ਮਾਂ ਬੋਲੀ ਨੂੰ ਪਰਫੁੱਲਤ ਕਰਨ ਦੇ ਲਈ ਨਾਬਾ ਬਲਗ ਦੇ ਪਿੰਡ ਕਲਰ ਮਾਜ਼ਰੀ ਵਿਖੇ ਪੰਜਾਬ ਸਰਕਾਰ ਦੇ ਸਹਿਯੋਗ ਸਦਕਾ ਪਿੰਡ ਦੀ ਪੰਚਾਇਤ ਵੱਲੋਂ ਵੱਖਰੀ ਮਹਿਲ ਕਦਮੀ ਕੀਤੀ ਗਈ ਪਿੰਡ ਦੇ ਬਾਹਰ ਮੇਨ ਰੋਡ ਤੇ ਪੰਜਾਬੀ ਮਾਂ ਬੋਲੀ ਦੇ ਗੁਰਮੁਖੀ ਅੱਖਰ ਦੇ ਨਾਲ ਲੈਸ ਬਸ ਸਟਾਪ ਬਣਾਇਆ ਗਿਆ ਜਿਸ ਵਿੱਚ ਔਰਤਾਂ ਤੇ ਮਰਦਾਂ ਦੇ ਲਈ ਬਾਥਰੂਮ ਦੀ ਵੀ ਸੁਵਿਧਾ ਦੇ ਨਾਲ ਨਾਲ ਬੱਚਿਆਂ ਦੇ ਖੇਡਣ ਲਈ ਝੁੱਲ੍ਹੇ ਵੀ ਬਣਾਏ ਗਏ ਹਨ ਵੇਖ ਕੇ ਪਿੰਡ ਵਾਸੀ ਵੀ ਖੁਸ਼ ਹਨ ਉਹਨਾਂ ਦਾ ਕਹਿਣਾ ਹੈ ਕਿ ਜੋ 70 ਸਾਲ ਦਰਮਿਆਨ ਕੋਈ ਵੀ ਸਰਕਾਰ ਵੱਲੋਂ ਇਹ ਕਦਮ ਨਹੀਂ ਚੁੱਕਿਆ ਗਿਆ ਉਹ ਆਮ ਪਾਰਟੀ ਨੇ ਕਰ ਵਿਖਾਇਆ ਹਲਕਾ ਵਿਧਾਇਕ ਦੇਵਮਾਨ ਵੱਲੋਂ ਰਸਮੀ ਤੌਰ ਤੇ ਇਸ ਦਾ ਉਦਘਾਟਨ ਕੀਤਾ ਗਿਆ ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਇਹ ਕਿਸੇ ਸਕੂਲ ਦੀਆਂ ਨਹੀਂ ਹਨ ਬਲਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਆਧੁਨਿਕ ਬੱਸ ਸਟਾਪ ਦਾ ਨਿਰਮਾਣ ਕੀਤਾ ਗਿਆ ਹੈ ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਗੁਰਮੁਖੀ ਅੱਖਰ ਮਾਂ ਬੋਲੀ ਪੰਜਾਬੀ ਨੂੰ ਚਾਰ ਚੰਦ ਲਗਾ ਰਹੇ ਹਨ ਇਸ ਤਰ੍ਹਾਂ ਦਾ ਬੱਸ ਸਟਾਪ ਸ਼ਾਇਦ ਤੁਸੀਂ ਪਹਿਲੀ ਵਾਰ ਹੀ ਵੇਖਿਆ ਹੋਵੇਗਾ ਜੋ ਗੁਰਮੁਖੀ ਅੱਖਰਾਂ ਦੇ ਨਾਲ ਲੇਸ ਕੀਤਾ ਗਿਆ ਕਿਉਂਕਿ ਜ਼ਿਆਦਾਤਰ ਬੱਚੇ ਪੰਜਾਬੀ ਮਾਂ ਬੋਲੀ ਤੋਂ ਦੂਰ ਹੁੰਦੇ ਜਾ ਰਹੇ ਹਨ ਜਿਸ ਦੇ ਉਦੇਸ਼ ਨਾਲ ਗੁਰਮੁਖੀ ਦੇ ਅੱਖਰਾਂ ਨਾਲ ਇਹ ਬੱਸ ਸਟਾਪ ਲੇਸ ਕੀਤਾ ਗਿਆ ਹੈ ਜਿਸ ਦਾ ਰਸਮੀ ਉਦਘਾਟਨ ਨਾਬਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਕੀਤਾ ਗਿਆ ਇਸ ਮੌਕੇ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਹੈ ਕਿ ਇਹ ਜੋ ਬੱਸ ਸਟਾਪ ਬਣਾਇਆ ਗਿਆ ਹੈ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਮਕਸਦ ਨਾਲ ਬਣਾਇਆ ਗਿਆ ਹੈ ਇਹ ਵੱਖਰੇ ਤਰ੍ਹਾਂ ਦਾ ਬੱਸ ਸਟਾਪ ਹੈ ਇਹ ਬੱਸ ਸਟਾਪ ਦੇ ਨਾਲ ਔਰਤਾਂ ਤੇ ਮਰਦਾਂ ਦੇ ਲਈ ਬਾਥਰੂਮ ਤੇ ਬੱਚਿਆਂ ਦੇ ਖੇਡਣ ਲਈ ਝੂਲਾ ਵੀ ਬਣਾਇਆ ਗਿਆ ਹੈ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਹਰ ਪਿੰਡ ਦੇ ਬਾਹਰ ਇਸੇ ਤਰ੍ਹਾਂ ਦਾ ਬੱਸ ਸਟਾਪ ਬਣਾਇਆ ਜਾਵੇਗਾ ਤਾਂ ਜੋ ਮੀਂਹ ਹਨੇਰੀ ਦੇ ਦਰਮਿਆਨ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਮੁਸ਼ਕਲ ਨਾ ਆਵੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇ ਮਨ ਇਸ ਮੌਕੇ ਤੇ ਪਿੰਡ ਕਲ ਮਾਜਰੀਦੀਪ ਸਰਪੰਚ ਗੁਰਦੀਪਕੌਰ ਪਿੰਡ ਵਾਸੀ ਵੀਰਦਵਿੰਦਰ ਸਿੰਘ ਦੇ ਪਿੰਡ ਵਾਸੀ ਸਮਸ਼ੇਰ ਸਿੰਘ ਨੇ ਕਿਹਾ ਹੈ ਕਿ ਇਹ ਜੋ ਬੱਸ ਸਟਾਪ ਬਣਾਉਣ ਦਾ ਵੱਖਰਾ ਹੀ ਉਪਰਾਲਾ ਹੈ ਕਿਉਂਕਿ ਪੰਜਾਬੀ ਮਾਂ ਬੋਲੀ ਦੇ ਨਾਲ ਇਹ ਲੈਸ ਕੀਤਾ ਗਿਆ ਹੈ ਉਹਨਾਂ ਨੇ ਕਿਹਾ ਕਿ ਪਿੰਡ ਦੇ ਸਰਪੰਚ ਬਣਨ ਤੋਂ ਪਹਿਲਾਂ ਸਾਡੇ ਮੇਨ ਮੁੱਖ ਮਕਸਦ ਸੀ ਕਿ ਅਸੀਂ ਵਧੀਆ ਬੱਸ ਸਟਾਪ ਬਣਾਈਏ ਕਿਉਂਕਿ ਅੱਜ ਤੱਕ ਕਿਸੇ ਵੀ ਸਰਕਾਰ ਵੱਲੋਂ ਇਹ ਨਹੀਂ ਸੋਚਿਆ ਗਿਆ ਕਿ ਇਸ ਤਰ੍ਹਾਂ ਦਾ ਬੱਸ ਸਟੈਂਡ ਬਣਨਾ ਚਾਹੀਦਾ ਹੈ ਅਸੀਂ ਪੰਜਾਬ ਸਰਕਾਰ ਦਾ ਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇ ਦੀਵਾਨ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਕੋਨਾਬਾ ਪਾਸੋਂ ਮੇਨ ਮੁੱਖ ਮਾਰਗ ਹੈ ਜੀ ਇਹਦੇ ਤੇ ਖੱਟੜ ਕਲੋਨੀ ਦੀ ਪੰਚਾਇਤ ਵੱਲੋਂ ਜਿਹਦੇ ਨਾਲ ਕਲਰ ਮਾਜਰੀ ਜਿਹੜਾ ਪਿੰਡ ਹੈ ਜੀ ਉਹ ਵੀ ਲਾਲ ਅਟੈਚ ਹੈ ਔਰ ਤਕਰੀਬਨ 4 ਲੱਖ ਦੀ ਲਗਤ ਦੇ ਨਾਲ ਇੱਥੇ ਬੱਸ ਸਟੈਂਡ ਜਿਹੜਾ ਜੀ ਉਹਨੂੰ ਤਿਆਰ ਕੀਤਾ ਗਿਆ ਔਰ ਬੱਸ ਸਟੈਂਡ ਦੇ ਵਿੱਚ ਖਾਸ ਕਰਕੇ ਬੀਬੀਆਂ ਵਾਸਤੇ ਜਿਹੜਾ ਜੀ ਵਾਸ਼ਰੂਮ ਦੀ ਸਹੂਲਤ ਅ ਮਦਦਾ ਵਾਸਤੇ ਵਾਸਤੇ ਇਹ ਸਹੂਲਤ ਬੈਠਣ ਵਾਸਤੇ ਬੈਂਚ ਔਰ ਇਸ ਤੋਂ ਇਲਾਵਾ ਬੱਚਿਆਂ ਵਾਸਤੇ ਝੂਲੇ ਔਰ ਛੱਡ ਜਿਹੜਾ ਜੀ ਬਹੁਤ ਸ਼ਾਨਦਾਰ ਹੈ ਔਰ ਛੱਡ ਦੇ ਉੱਪਰ ਇੱਕ ਪਾਸੇ ਪੰਜਾਬੀ ਦੇ ਵਿੱਚ ਉਡਾੜਾ ਜਿਹੜਾ ਸਾਡੀ ਜੜਨ ਪਰ ਦੂਜੀ ਪਾਸੇ ਗੁਰਮੁਖੀ ਦੇ ਵਿੱਚ ਉਹ ਗਿਲਾ ਜੀ ਉਹ ਲਿਖੇ ਨੇ ਅੱਖਰ ਲਿਖੇ ਨੇ ਤਾਂ ਕਿ ਬੈਠਾ ਬੈਠਾ ਬੰਦਾ ਪੜਦਾ ਵੀ ਹੋਵੇ ਔਰ ਬਹੁਤ ਸਾਫ ਸੁਥਰਾ ਫੈਂਸ ਲਾਈ ਹੋਈ ਹੈ ਪਾਣੀ ਦਾ ਪ੍ਰਬੰਧ ਕੀਤਾ ਹੈ ਜੀ ਇੱਕ ਬਹੁਤ ਅੱਛੀ ਕੋਸ਼ਿਸ਼ ਕੀਤੀ ਹੈ ਔਰ ਤਾਰਾ ਨਗਰ ਵੀ ਕੋਸ਼ਿਸ਼ ਇਸ ਗੱਲ ਤੋਂ ਤੇ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਇਸ ਰੋਡ ਦੇ ਉੱਪਰ ਜਿਵੇਂ ਸਹੌਲੀ ਪਿੰਡ ਆ ਗਿਆ ਚਾਸਵਾਲ ਪਿੰਡ ਹੈ ਜੀ ਤੇ ਇਹ ਸਾਰੇ ਪਿੰਡਾਂ ਨੂੰ ਇਸ ਤਰੀਕੇ ਦੇ ਅੱਛੇ ਪਾਸਟਾਂ ਜੁੜੇ ਆ ਉਹ ਬਣਾ ਕੇ ਪਿਆਰ ਕਰਕੇ ਜੇ ਤੁਹਾਨੂੰ ਪਾ ਕੇ ਸੰਗਤ ਲਈ ਜੀ ਸਹੂਦਾ ਹੋਵੇ ਪਿੰਡਾਂ ਵਾਸਤੇ ਜਿਹੜਾ ਅਸੀਂ ਗਰੰਟਾ ਜੀ ਜਾਰੀ ਕਰ ਰਹੀ ਹੈ। ਅ तकरीबन ਆਉਣ ਵਾਲੇ 1 ਸਾਲ ਦੇ ਵਿੱਚ ਅਸੀਂ ਜਿੰਨਾ ਸੀਵਰੇਜ ਦਾ ਮਿਸਮੈਨੇਜ ਸਿਸਟਮ ਆ ਪਿੰਡਾਂ ਦਾ ਜਿਹੜਾ ਪਾਣੀ ਗਲੀਆਂ ਤੋਂ ਆਇਆ ਫਿਰਦਾ ਸੀਵਰੇਜ ਪੈਣ ਵਾਲਾ ਜਾਂ ਜਿਹੜੇ ਅ ਅੱਪਾ ਕਹਦੀ ਕਿ ਮਾਡਰਨ ਜਿਹੜਾ ਹੈਗਾ ਅ ਇਹ ਅ ਸੂਚੇ ਵਾਲਾ ਮਾਡਲ ਲੈ ਜਿਹੜਾ ਤੇ ਉਹਦੇ ਮੁਤਾਬਕ ਅਸੀਂ ਸਾਰਾ ਕੰਮ ਜਿਹੜਾ ਲੇਪਰਚਾਨ ਦੀ ਕੋਸ਼ਿਸ਼ ਕਰਾਂਗੇ ਜਿਸ ਨਾਲ ਪਿੰਡ ਦੇ ਵਿੱਚ ਸਾਫ ਸਫਾਈ ਹੋ ਜੂਗੀ। ਸੀਵਰੇਜ ਪੈ ਦੀ ਗਲੀਆਂ ਨਾਲੀਆਂ ਤੋਂ ਜਿਹੜੀਆਂ ਨਾਲੀਆਂ ਜਿਹੜੀਆਂ ਨੇ ਪਾਣੀ ওভারਫਲੋ ਹੁੰਦਾ ਉਸ ਤੋਂ ਮੁਕਤੀ ਲੱਜਦੀ ਹੈ ਔਰ ਖੇਡ ਗਰਾਉਂਡ ਜਿਹੜੇ ਹੈ ਜੀ ਅਸੀਂ 142 ਪੰਚਾਇਤਾਂ ਵਿੱਚ 142 ਪੰਚਾਇਤਾਂ ਦੇ ਵਿੱਚ ਅਸੀਂ 100 ਵੱਡੇ ਪਿੰਡ ਤੋਂ ਡਰੇਨ ਜਿੱਥੇ ਖੇਡ ਗਰਾਉਂਡ ਦਾ ਉਸ ਕਲਾਸ ਬਣਾਉਣੇ ਆ ਉਹ ਅਸੀਂ ਮਨਰੇਗਾ ਦੇ ਸਹਿਯੋਗ ਦੇ ਨਾਲ 15 ਮਈ ਜਿਸ ਦਿਨ 16 ਮਈ ਜਿਸ ਦਿਨ ਉਸ ਤੋਂ ਬਾਅਦ ਜਿਲ੍ਹਾ ਪੱਤਰ ਬਲਾਕ ਸੰਪਤੀ ਫੰਡਾਂ ਦੇ ਵਿੱਚੋਂ ਪੰਜਾਬ ਸਰਕਾਰ ਦੇ ਫੰਡ ਕੇਂਦਰ ਸਰਕਾਰ ਸਾਰੇ ਮਿਲ ਕੇ ਉਹ ਅਸੀਂ ਸਾਰੀ ਡਿਵੈਲਪਮੈਂਟ ਦੇ ਕੰਮ ਜਿਹੜੀ ਅਸੀਂ ਇੱਕ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਕਿ ਸਰਵਨ ਰਾਕੇ ਪਿੰਡਾਂ ਦੀ ਨੁਹਾਰ ਬਣਦੀ ਜਾਵੇ। ਉਹ ਪਿੰਡ ਵੱਲੋਂ ਕਹਿਣ ਕਰ ਮੀ ਕੀਤੀ ਗਈ ਹੈ ਕਿ ਲੱਗਦਾ ਪਹਿਲਾਂ ਸਰਕਾਰ ਆਵੇ ਕਿੰਨੇ ਪ੍ਰਕਾਰ ਨੂੰ ਸੋਚਿਆ ਜਾਂ ਪਿੰਡ। ਇੱਕੋ ਇਹ ਤਾਂ ਸਾਡੇ ਸਰਪੰਚ ਸਾਹਿਬ ਜੀ ਗੁਰਦੀਪਪੁਰ ਕਲਰ ਮਾਜਰੀ ਜੀ ਇਹਨਾਂ ਦੀ ਬਹੁਤ ਵੱਡੀ ਇਹ ਸੋਚ ਹੈ ਔਰ ਇਹਨਾਂ ਦੇ ਤਕੀ ਨਾਲ ਸੰਦਰਸੀ ਕਲਰ ਮਾਜਰੀ ਔਰ ਸਾਕੀ ਸਰਵਨ ਸਾਰੇ ਸਾਰੀ ਟੀਮ ਦਾ ਬਹੁਤ ਵੱਡਾ ਹੈ ਯੋਗਦਾਨ। ਇਹਨਾਂ ਦੀ ਸੋਚ ਸੀ ਕਿ ਜਿਵੇਂ ਸਰਪੰਚ ਬਣਾਂਗੇ ਅਸੀਂ ਆਪਣੇ ਪਿੰਡ ਲਈ ਕੁਝ ਕਰਾਂਗੇ। ਔਰ ਇਸ ਤੋਂ ਇਲਾਵਾ ਅੰਦਰ ਕੁਝ ਗਲੀਆਂ ਦਾ ਵੀ ਕੰਮ ਸੀਗਾ ਜਿਹੜੀ ਜਿਹੜਾ ਕੰਮ ਕੰਪਨੀ ਤੋਂ ਹੋ ਗਿਆ ਉਹ ਵੀ ਉਹਦਾ ਰੱਦ ਕਰਾਂਗੇ ਸੋ ਹਰ ਇੱਕ ਸਰਪੰਚ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੋਟਾਂ ਪੈਂਦੀਆਂ ਨੇ ਠੀਕ ਹੈ ਜਿੱਤ ਹਾਰ ਬਣੀ ਹੋਈ ਹੈ ਕੋਈ ਜਿੱਤ ਗਿਆ ਕੋਈ ਹਾਰ ਗਿਆ ਪਰ ਜਿੱਤਣ ਤੋਂ ਬਾਅਦ ਜਿਹੜਾ ਮਕਸਦ ਹੈ ਜਿਹੜਾ ਡਿਵੈਲਪਮੈਂਟ ਹੈ ਉਹ ਡਿਵੈਲਪਮੈਂਟ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਉਹਦੀ ਜਿਹੜਾ ਬੈਨੀਫਿਟ ਮਿਲ ਔਰ ਉਹ ਬੈਨੀਫਿਟ ਜਿਹੜਾ ਉਹ ਸਭ ਲਈ ਸਾਂਝਾ ਹੋਵੇ ਕੋਈ ਗੱਤੀ ਵਿਖੇਚ ਨਹੀਂ ਨਾ ਹੋਵੇ ਸਾਰੇ ਪਿੰਡਾਂ ਲਈ ਸਾਰੇ ਨਗਰ ਵਾਸੀ ਹੋਵੇ ਸੋ ਪੂਰੀ ਪੰਚਾਇਤ ਨੂੰ ਮੈਂ ਮੁਬਾਰਕਬਾਦ ਜਿੰ ਮੈਂਬਰ ਸਹਿਬਾਨ ਸਰਪੰਚ ਸਹਿਬਾਨ ਸਭ ਨੂੰ ਮੁਬਾਰਕਬਾਦ ਹੈ ਔਰ ਖਾਸ ਕਰਕੇ ਸਖੀਰ ਸਾਹਿਬ ਸਾਡੇ ਜਸਵੰਤ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਬਹੁਤ ਅੱਛਾ ਸਹਿਯੋਗ ਕਰਕੇ ਇਹਨਾਂ ਨੇ ਗੁਰਮੁਖੀ ਵੀ ਲਿਖਾਈ ਆ ਪੰਜਾਬੀ ਵੀ ਲਿਖਾਈ ਆ ਸਾਰਾ ਕਨਸੈਪਟ ਜਿਹੜਾ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਸਾਰਾ ਜਿਹੜਾ ਇਹ ਗ੍ਰਾਂਥਪੁਰ ਤੇ ਸਾਰਾ ਕੰਮ ਕਰਕੇ ਦਿਖਾਇਆ ਔਰ ਅੱਗੇ ਵੀ ਕਰਦੇ ਜੇ ਕੋਈ ਦੇਖੋ ਪੰਜਾਬੀ ਜ਼ੁਬਾਨ ਸਾਡੀ ਆ ਜੀ ਇਹਦੇ ਨਾਲ ਸਾਡੀ ਪਹਿਚਾਣ ਆ ਪੰਜਾਬੀ ਜ਼ੁਬਾਨ ਜੇ ਸਾਡੀ ਕਿਸੇ ਦੀ ਜ਼ੁਬਾਨ ਹੀ ਨਾ ਹੋਵੇ ਤਾਂ ਸਾਡੀ ਪਹਿਚਾਣ ਕਿਵੇਂ ਹੋਊ ਪੰਜਾਬੀ ਜ਼ੁਬਾਨ ਕਰਕੇ ਹੀ ਸਾਡੀ ਪਹਿਚਾਣ ਆ ਔਰ ਨੂੰ ਪ੍ਰਮੋਟ ਕਰਨਾ ਵੀ ਸਾਡਾ ਫਰਜ਼ ਪਾਦਾ ਤੇ ਪੁਰਾਣਾ ਨਕਸ਼ਾ ਜੀ ਜਦੋਂ ਮਹਾਰਾਜਾ ਅੰਮ੍ਰਿਤ ਸਿੰਘ ਜੀ ਹੁੰਦੇ ਸੀਗੇ ਚੇਰੇ ਪੰਜਾਬ ਉਹਨਾਂ ਦਾ ਨਕਸ਼ਾ ਜਿਹੜਾ ਉਹ ਵੀ ਲਿਖਿਆ ਗਿਆ ਦੇ ਉੱਪਰ ਔਰ ਲਿਖਿਆ ਹੈ ਕਿ ਮੇਰਾ ਦੇਸ਼ ਪੰਜਾਬ ਤੇ ਬਹੁਤ ਅੱਛਾ ਲੱਗਦਾ ਆਪਣੇ ਆਪ ਨੂੰ ਸਨ ਤੇ ਬਸ ਇਹੀ ਇੱਕ ਮਕਸਦ ਹੈ ਸਾਡਾ ਕਿ ਹਰ ਇੱਕ ਪਿੰਡ ਦੇ ਵਿੱਚ ਅਸੀਂ ਇਸ ਤਰੀਕੇ ਦਾ ਕਨਸੈਪਟ ਜਿਹੜਾ ਨਾ ਬਾ ਸ਼ਹਿਰ ਪਾਸ ਕੋ ਸ਼ਹਿਰ ਉਹਨਾਂ ਲਈ ਵੀ ਅਸੀਂ ਬਹੁਤ ਵਧੀਆ ਕਨਸੈਪਟ ਤਿਆਰ ਕੀਤਾ ਸਾਡਾ ਸ਼ਹਿਰ ਨੂੰ ਹੋਰ ਸੁੰਦਰੀਕਰਨ ਕਰਾਂਗੇ ਔਰ ਜਿੰਨੇ ਡਿਵੈਲਪਮੈਂਟ ਦੇ ਕੰਮ ਨੇ ਕੋਈ ਜੀ ਦੇ ਨਾਲ ਕੀ ਬਣਾਵਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਪਿੰਡੇ ਦੇ ਲੋਕਾਂ ਦਾ ਤੁਹਾਨੂੰ ਮਾਣ ਕਰਦੇ ਹਾਂ ਕਿ ਇਹਨਾਂ ਨੂੰ ਲੱਗੇ ਤੇ ਸਰਪਾਰਟੀ ਦੇ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਦੇਖਦੀ ਰਹਿੰਦੀ ਹਾਂ ਉਸ ਜਦੋਂ ਬੱਸ ਸਟੈਂਡ ਤੇ ਲੇਡੀਜ਼ ਖੜੀਆਂ ਹੁੰਦੀਆਂ ਤਾਂ ਉਹਨਾਂ ਨੂੰ ਬਹੁਤ ਸਮੱਸਿਆ ਹੁੰਦੀ ਸੀ ਤਾਂ ਉਹ ਬਾਹਰ ਮੀਚੇ ਖੜੀਆਂ ਹੁੰਦੀਆਂ ਸਨ ਕਈ ਵਾਰੀ ਕਈ ਵਾਰੀ ਲੇਡੀਜ਼ ਨੂੰ ਬਾਥਰੂਮ ਦੀ ਜ਼ਿਆਦਾ ਪ੍ਰੋਬਲਮ ਸੀ ਵੀ ਇਹ ਬਾਥਰੂਮ ਦੀ ਦੇ ਸਬੰਧ ਵਿੱਚ ਤੇ ਪਾਣੀ ਦਾ ਵੀ ਪ੍ਰਬੰਧ ਕੀਤਾ ਤੇ ਬੈਠਣ ਦੇ ਲਈ ਵੀ ਪ੍ਰਬੰਧ ਕੀਤਾ ਤੇ ਸਾਡੀ ਸੋਚ ਸੀ ਕਿ ਅਸੀਂ ਜਿਹੜਾ ਹੈਗਾ ਪਹਿਲ ਪਹਿਲ ਦੇ ਨਾਲ ਆਪਾਂ ਸੀ ਪਹਿਲਾਂ ਬੱਸ ਸਟੈਂਡ ਹੀ ਬਣਵਾਵਾਂਗੇ ਕਿਉਂਕਿ ਲੋਕ ਹੋਰ ਕਿੰਨੇ ਵੀ ਜਿਹੜੇ ਚਾਹ ਰਹੇ ਨੇ ਪਿੰਡ ਤੇ ਵੀ ਬੀਤੀ ਕਾਫੀ ਗਲੀਆਂ ਨਾਲੀਆਂ ਨਾਲ ਜਿੱਥੇ ਲਾਈਟਾਂ ਨਾਲ ਹੈਗਾ ਕਾਫੀ ਕੰਮ ਹੈਗੇ ਨੇ ਤੇ ਪੂਰੇ ਆਪਣੇ ਇਮਾਨਦਾਰੀ ਦੇ ਨਾਲ ਤੇ ਮੈਂ 90 ਹਲਕਾ ਤੇ ਤੁਸੀਂ ਪਹਿਲ ਕਰਦੇ ਤੁਸੀਂ ਇਸ ਤਰ੍ਹਾਂ ਦਾ ਕੋਈ ਨਹੀਂ ਹਾਂਜੀ ਵੀਰ ਜੀ ਸਾਡੀ ਕੋਸ਼ਿਸ਼ ਤੇ ਰਹੀ ਸੀ ਬਾਕੀ ਸਾਨੂੰ ਸਰਪ੍ਰਸਤ ਜਿਆਦਾ ਸਹਾਇਤਾ ਜੋ ਦਿੱਤੀ ਹੈ ਤੇ ਮਾਨ ਸਾਹਿਬ ਨੇ ਵੀ ਸਾਨੂੰ ਬਹੁਤ ਮਦਦ ਕੀਤੀ ਪ੍ਰਮੋਟ ਕੀਤੀ ਸਿੱਧਾ ਬਹੁਤ ਵਧੀਆ ਨਵੇਕਲਾ ਇਹ ਉਦੋਂ ਮੈਂ ਜੀ ਆਮ ਕਰਕੇ ਤੁਸੀਂ ਦੇਖੋ ਵੀ ਇੱਕ ਛੋਟਾ ਜਿਹਾ ਸੂਬਾ ਪੰਜਾਬ ਉਹਦੀ ਆਪਣੀ ਲਿਪੀ ਹੈ ਠੀਕ ਹੈ ਆਪਣੀ ਬੋਲੀ ਹੈ ਤੇ ਜਿਹੜੇ ਇੱਕ ਦੋ ਜਿਹੜੇ ਨੰਬਰਿੰਗ ਉਹ ਵੀ ਆਪਣੀ ਹੈ ਜੀ ਇਹ ਤੁਸੀਂ ਹੋਰ ਬਾਕੀ ਸੂਬਿਆਂ ਚ ਚਲੇ ਜਾਓ ਉਹਨਾਂ ਦੇ ਆਪਣੀ ਲਿਪੀ ਨਹੀਂ ਹੈ ਪੰਜਾਬੀ ਬਹੁਤ ਛੋਟਾ ਸੂਬਾ ਹੁੰਦਾ ਹੈ ਵੀ ਅਸੀਂ ਇਹ ਚਾਹੁੰਦੇ ਸੀ ਇਹ ਵੇ ਤਾਂਕਿ ਆਪਣੀ ਲਿਪੀ ਪ੍ਰਫੁੱਲਤ ਹੋਵੇ ਪੰਜਾਬੀ ਇੱਕ ਹੈਜੀ ਬੋਲੀ ਹੈ ਜਿਹੜੇ ਸ਼ਬਦ ਅੰਗਰੇਜ਼ੀ ਦੇ ਵਿੱਚ ਹੋਰ ਭਾਸ਼ਾਵਾਂ ਵਿੱਚ ਨਹੀਂ ਹੈ ਕੋ ਪੰਜਾਬੀ ਦੇ ਵਿੱਚ ਬਹੁਤ ਅਮੀਰ ਬੋਲੀ ਹੈ ਉਹ ਅਸੀਂ ਚਾਹੁੰਦੇ ਸੀ ਵੀ ਤਾਂ ਕਿ ਸਾਰੇ ਲੋਕ ਇਸ ਨੂੰ ਪੜ੍ਹਨਾ ਤੇ ਇਸ ਦੀ ਨਾਲ ਪੰਜਾਬੀ ਬੋਲੇ ਨਾਲ ਜੋੜੋ ਸਰਕਾਰ ਦੇ ਧੰਨਵਾਦੀ ਆ ਉਹਨਾਂ ਨੇ ਸਾਡੀ ਸਪੋਰਟ ਕੀਤੀ ਅ ਅੱਗੇ ਵੀ ਅਸੀਂ ਚਾਹੁੰਦੇ ਆ ਵੀ ਸਾਡੇ ਪਿੰਡ ਦੇ ਜਿਹੜੇ ਹੋਰ ਰਹਿੰਦੇ ਆ ਕੰਮ ਨੇ ਉਹ ਵੀ ਪੰਚਾਇਤ ਕਰੇ ਜਰੂਰ 70 ਸਾਲ ਹੋ ਗਏ ਹੋ ਗਏ ਇਹਨੂੰ ਜਿਹਾ ਜਿਹਾ ਇਹ ਸਰਕਾਰ ਨੇ ਕੰਮ ਕਰਿਆ ਇਹ ਪੰਚਾਇਤ ਨੇ ਕੰਮ ਕਰਿਆ ਹੈ ਅਜ ਤੱਕ ਅ ਬੜੀਆਂ ਪੰਚਾਇਤਾਂ ਆ ਜਾਂ ਨੇ ਪਰ ਇਹ ਕੰਮ ਅਜ ਤੱਕ ਕਿਸੇ ਪੰਚਾਇਤ ਨੇ ਨਹੀਂ ਕਰਿਆ ਇਹ ਅੱਡਾ ਬਹੁਤ ਸਲਾਧ ਜੋਗ ਆ ਇਹ ਮੈਂ ਧੰਨਵਾਦ ਕਰਦਾ ਹਾਂ ਉਹ ਰ ਐਮ ਐਲ ਏ ਸਾਹਿਬ ਦਾ ਸਾਡੇ ਭਵਿੰਦਰ ਸਿੰਘ ਦਾ ਬਾਕੀ ਵੀਰ ਦਰਵਿੰਦਰ ਦਾ ਇਹਨਾਂ ਦਾ ਬੜਾ ਸੰਜੋਗ ਆ ਜਿਹੜਾ ਨੇ ਸਾਰੇ ਦੋਹੇ ਪੰਚਾਇਤਾਂ ਦਾ ਦੋ ਪੰਚਾਇਤਾਂ ਦਾ ਧੰਨਵਾਦ ਕਰਦਾ ਇਹਨਾਂ ਨੇ ਬੜਾ ਇੱਕਮਕ ਹੋ ਕੇ ਬੜਾ ਜੋਰ ਲਾ ਕੇ ਜਿਹੜਾ ਇਹਨਾਂ ਨੇ ਆਪਣਾ ਸੰਜੋਗ ਦੇ ਕੇ ਅੱਡਾ ਬਣਾਇਆ ਸਾਡਾ ਬੜਾ ਨਰਕ ਦੀ ਜੂਰੇ ਬੜਾ ਵੱਡਾ ਨਰਕ ਦੀ ਇੱਕ ਸਲੰਗ ਜੂਗਾ ਹੋਣਾ ਜੋ ਅੱਡਾ ਬਣਿਆ ਗਿਆ ਸਾਨੂੰ ਜੋ ਇੱਥੇ ਗ੍ਰਾਂਟ ਮਿਲੀ ਸੀ ਦੇਮਨ ਸਾਹਿਬ ਵੱਲੋਂ 2.5 ਲੱਖ ਰੁਪਏ ਦੀ ਪਹਿਲਾਂ ਗ੍ਰਾਂਟ ਮਿਲੀ ਸੀ 1.5 ਲੱਖ ਤੋਂ 2 ਲੱਖ ਦੀ ਕਰੀਬ ਬੋਲ ਸਾਡਾ ਇੱਥੇ ਲੱਗਿਆ ਨਾਲ 4.5 ਲੱਖ ਦੇ ਨਾਲ ਸਾਡਾ ਤਿਆਰ ਕੀਤਾ ਮਨ ਦੇ ਵਿੱਚ ਆਇਆ ਵੀ ਇੱਕ ਆਪਕ ਨਵੇਕਲਾ ਤਿਆਰ ਕਰੀਏ ਸਾਡੇ ਨਾਲ ਸਾਡੇ ਵੀਰ ਜੀ ਇੱਧਰ ਬਿੱਲੂ ਜੀ ਤੇ ਮੇਰੇ ਦੂਸਰੇ ਵੀਰ ਵੀ ਕੁਲਵਿੰਦਰ ਜੀ ਸੀ ਸਾਰਿਆਂ ਨਾਲ ਕੇ ਕਨਸੈਪਟ ਯਾਰ ਕੀਤਾ ਵੀ ਕੋਈ ਨਵੀਂਕਲੀ ਚੀਜ਼ ਹੋਵੇ ਤੇ ਸਾਡੇ ਮਨ ਦੇ ਵਿੱਚ ਆਏ ਬੱਚਿਆਂ ਜਿਹਨੂੰ ਅੱਜ ਕੱਲ ਊੜਾ ਐੜਾ ਤੇ ਜਿਹੜੀ ਸਸਹਾ ਨਹੀਂ ਆਉਂਦੇ ਤੇ ਉਹ ਲਿਖਵਾਇਆ ਇੱਕ ਮਹਾਰਾ ਰਣਜੀਤ ਸਿੰਘ ਦਾ ਜੋ ਪੁਰਾਣਾ ਦੇਸ਼ ਸੀ ਮੇਰਾ ਦੇਸ਼ ਪੰਜਾਬ ਉਹਦਾ ਸਾਰਾ ਨਕਸ਼ਾ ਉਹ ਵੀ ਸਾਡੇ ਮਨ ਦੇ ਵਿੱਚ ਆ ਉਹ ਸਾਡਾ ਦੇਸ਼ ਪੰਜਾਬ ਦੀ ਹਣ ਚਿੰਦਾ ਉਹ ਵੀ ਇਸੇ ਲਿਖਿਆ ਤੇ ਵਿੱਚ ਤੇ ਗੁਰਮੁਖੀ ਦੇ ਅੱਖਰ ਵੀ ਲਿਖੇ ਨੇ ਅਸੀਂ ਗਿਣਤੀ ਵੀ ਲਿਖੀ ਆ ਉਹਦੇ ਵਿੱਚ ਬੱਚਿਆਂ ਨੂੰ ਪੂਰਾ ਜਿਹੜੀ ਗੁਰਮੁਖੀ ਲਿਪੀ ਹੈ ਲਿਖੀ ਹੈ ਗਿਣਤੀ ਉਹਦੇ ਵਿੱਚ ਸਾਰਾ ਅਸੀਂ ਕਨਸੈਪਟ ਧਿਆਰ ਕੀਤਾ ਵੀ ਇੱਕ ਦੇ ਨਾਲ ਗੁਰਮੁਖੀ ਕਿੱਦਾ ਪੈਂਦਾ ਪੰਜਾਬੀ ਵਿੱਚ ਕਿੱਦਾ ਪੈਂਦਾ ਉਹ ਸਾਰੇ ਅਸੀਂ ਦੇਖੇ ਨੇ ਸਾਡੇ ਮਨ ਨੂੰ ਬੜਾ ਚਾਅ ਸੀ ਵੀ ਚਲੋ ਸਾਡੀ ਜਿਹੜੀ ਪੰਜਾਬੀ ਅਸੀਂ ਉਪਰ ਖੁੱਲ੍ਹ ਤੇ ਕਰੀਏ ਉਸ ਕਰਕੇ ਅਸੀਂ ਸਾਡੇ ਬੱਚੇ ਜਿਹੜਾ ਮਨ ਦੇ ਵਿੱਚ ਚਾਅ ਸੀ ਅੱਜ ਸਾਡਾ ਚਾਅ ਪੂਰਾ ਹੋ ਗਿਆ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਜਿੰਨੇ ਵੀ ਤੁਸੀਂ ਇੱਥੇ ਆਏ ਹੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ ਜੀ ਸਾਡੇ ਮਨ ਦੇ ਵਿੱਚ ਦਾ ਅਸੀਂ ਬਣਾਇਆ ਸਾਡੇ ਵਾਸਤੇ ਪਹਿਲਾਂ ਹੀ ਆ ਬਾਕੀ ਵੀ ਹੋਰ ਹੋ ਸਕਦਾ ਅਸੀਂ ਕਹਿੰਦਾ ਤੇ ਪ੍ਰੰਤੂ ਬਹੁਤ ਸੋਹਣਾ ਬਣਿਆ ਸਾਰਿਆਂ ਸਾਨੂੰ ਸਾਵਾ ਸਤਿ ਸ਼੍ਰੀ ਅਕਾਲ